ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਤੁਹਾਡੇ ਖਾਤਰ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ। ਤੁਹਾਨੂੰ ਬਹੁਤ ਵਧੀਆ ਰੇਟ ਅੱਜ ਮਿਲ ਜਾਣਗੇ, ਤੁਹਾਡੇ ਪਸੰਦ ਦੀ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ। ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੂਗੀ। ਤੇ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਚੱਲਦਾ ਰਹਿੰਦਾ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਕੋਠੀ ਮਕਾਨ ਘਰ ਤੁਹਾਡੇ ਕੋਲ ਹੈਗਾ, ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ। ਨੰਬਰ ਦੇਖੋ ਤੁਸੀਂ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖ ਰਹੇ ਹੋ ਇੱਕ ਮਕਾਨ, ਮਕਾਨ ਸਿਰਫ ਤੇਰਾਂ ਲੱਖ ਦਾ ਆ। ਤੁਸੀਂ ਸ਼ਾਇਦ ਪਹਿਲਾਂ ਵੀ ਦੇਖਿਆ ਹੋਣਾ ਫੋਟੋਆਂ ਆਹ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਪਰ ਇਹਨਾਂ ਨੇ ਮਜਬੂਰੀ ਦੇ ਵਿੱਚ ਸੇਲ ਕਰਨਾ ਹੈ ਤੇ ਦੁਬਾਰਾ ਇਹਨਾਂ ਨੇ ਆਪਣੇ ਕੋਲੇ ਫੋਨ ਕੀਤਾ ਜੀ। ਇਹਨਾਂ ਨੇ ਆਪਦੀ ਪੂਰੀ ਗੱਲ ਦੱਸੀ ਤੇ ਜ਼ਿਆਦਾ ਲੋਡ ਕਰਕੇ ਇਹਨਾਂ ਨੇ ਸੇਲ ਕਰਨਾ। ਬਾਕੀ ਫੋਟੋਆਂ ਸਿਰਫ ਇਹਨਾਂ ਕੋਲੇ ਹੈਗੀਆਂ, ਕਿਉਂਕਿ ਵੀਡੀਓ ਨਹੀਂ ਬਣਾ ਸਕਦੇ ਮਾਲਕ ਜਿਹੜੇ ਹੈਗੇ ਆ ਜੀ। ਬਾਕੀ ਮਕਾਨ ਬਹੁਤ ਵਧੀਆ ਬਣਿਆ ਹੋਇਆ ਤੇ ਫੋਟੋਆਂ ਚਾਰ ਪੰਜ ਇਹਨਾਂ ਨੇ ਭੇਜੀਆਂ। ਫੋਟੋਆਂ 'ਚ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਤੁਹਾਨੂੰ ਲਗਭਗ ਸਾਰਾ ਕੁਝ ਫੋਟੋਆਂ ਰਾਹੀਂ ਪਤਾ ਲੱਗ ਜੂਗਾ। ਬਾਕੀ ਰੇਟ ਵੀ ਠੀਕ ਹੈ ਜੀ ਤੇ ਗੱਲ ਵੀ ਵਧੀਆ, ਮਕਾਨ ਵੀ ਠੀਕ ਹੈ ਰੇਟ ਦੇ ਹਿਸਾਬ ਨਾਲ। ਜਿਹੜਾ ਇਹਨਾਂ ਨੇ ਆਹ ਤੇਰਾਂ ਲੱਖ ਰੁਪਈਆ ਕਿਹਾ, ਆਹ ਸਿਰਫ ਇੱਕ ਡਿਮਾਂਡ ਹੈ। ਬਾਕੀ ਮਾਲਕ ਜਿਹੜੇ ਹੈਗੇ ਆ ਆਪ ਕਹਿੰਦੇ ਸੀਗੇ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਨੰਬਰ ਤੁਹਾਨੂੰ ਅੱਗੇ ਸਕਰੀਨ ਤੇ ਮਿਲ ਜੂਗਾ ਜਿਹੜੇ ਮਾਲਕ ਨੇ। ਤੇਰਾਂ ਲੱਖ ਰੁਪਈਆ ਡਿਮਾਂਡ ਹੈ ਤੇ ਏਰੀਆ ਤੁਹਾਨੂੰ ਮੈਂ ਕਨਫਰਮ ਕਰ ਦਿੰਦਾ। ਇਹਨਾਂ ਦਾ ਜਿਹੜਾ ਏਰੀਆ ਲੁਧਿਆਣਾ, ਲੁਧਿਆਣੇ ਦੇ ਵਿੱਚ ਸ਼ਿਮਲਾਪੁਰੀ ਆ, ਸ਼ਿਮਲੇਪੁਰੀ ਏਰੀਆ 'ਚ ਆਹ ਮਕਾਨ ਹੈ ਜੀ। ਮਕਾਨ ਵਧੀਆ ਬਣਿਆ ਹੋਇਆ, ਬਾਕੀ ਰਸੋਈ ਵੀ ਇਹਨਾਂ ਨੇ ਦਿਖਾਈ ਆ ਫੋਟੋਆਂ 'ਚ, ਰਸੋਈ ਵਧੀਆ ਬਣੀ ਹੋਈ ਹੈ, ਬਾਥਰੂਮ ਵਗੈਰਾ ਤੇ ਏਸੀ ਵੀ ਲੱਗਿਆ ਹੋਇਆ, ਏਸੀ ਦੀ ਫਿਟਿੰਗ ਇਹਨਾਂ ਨੇ ਕਰਵਾਈ ਹੋਈ ਹੈ। ਠੀਕ ਹੈ ਜੀ, ਤੇਰਾਂ ਲੱਖ ਰੁਪਈਆ ਡਿਮਾਂਡ ਆ, ਲੈਸ ਵੈਸ ਹੋ ਜਾਊਗਾ। ਕਿਸੇ ਨੂੰ ਵੀ ਪਸੰਦ ਆਵੇ ਤਾਂ ਤੁਸੀਂ ਇਹਨਾਂ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ, ਕਿਉਂਕਿ ਜ਼ਿਆਦਾ ਲੋਡ ਕਰਕੇ ਇਹਨਾਂ ਨੇ ਆਪਦਾ ਜਿਹੜਾ ਆਹ ਮਕਾਨ ਹੈ ਸੇਲ ਕਰਨਾ। ਤੇ ਜਿਨ੍ਹਾਂ ਦਾ ਆਹ ਮਕਾਨ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਤੁਸੀਂ ਸਾਰੇ ਜਣੇ ਨੋਟ ਵੀ ਕਰ ਸਕਦੇ ਹੋ ਜੀ, ਅਠਾਸੀ ਚਾਰ ਸੌ ਚੁਹੱਤਰ ਚੌਂਤੀ ਇੱਕ ਸੌ ਪਚਾਸੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰ ਦਿੰਦਾ, ਅਠਾਸੀ ਚਾਰ ਸੌ ਚੁਹੱਤਰ ਚੌਂਤੀ ਇੱਕ ਸੌ ਪਚਾਸੀ। ਇਸੇ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ। ਜੇ ਤੁਹਾਨੂੰ ਮਕਾਨ ਚੰਗਾ ਲੱਗਿਆ ਹੋਵੇ, ਵਧੀਆ ਲੱਗਿਆ ਹੋਵੇ ਤਾਂ ਗੱਲ ਤੁਸੀਂ ਕਰ ਲਿਓ ਤੇ ਗੱਲ ਕਰਕੇ ਜਾ ਕੇ ਕਿਸੇ ਨੇ ਦੇਖਣਾ ਹੋਵੇ ਮਕਾਨ, ਜਾ ਕੇ ਦੇਖ ਵੀ ਸਕਦੇ ਹੋ ਤੇ ਮਕਾਨ ਤੁਸੀਂ ਖਰੀਦ ਸਕਦੇ ਹੋ ਜੀ। ਇਹ ਤਾਂ ਸੀਗਾ ਮਕਾਨ ਜੀ। ਤੇ ਬਹੁਤ ਸਾਰੇ ਕਮੈਂਟ ਤੁਹਾਨੂੰ ਪਤਾ ਜੀ ਪਲਾਟ ਵਾਸਤੇ ਵੀ ਆਉਂਦੇ ਹੁੰਦੇ ਆ, ਪਰ ਆਪਾਂ ਪਲਾਟਾਂ ਦੀ ਐਡ ਘੱਟ ਕਰਦੇ ਹਾਂ। ਕੱਲੀਆਂ ਕੋਠੀਆਂ ਤੇ ਮਕਾਨ ਤੇ ਘਰ ਜਿਹੜੇ ਬਣੇ ਹੁੰਦੇ ਆ ਉਹਨਾਂ ਦੀ ਐਡ ਆਪਾਂ ਜ਼ਿਆਦਾ ਕਰਦੇ ਹਾਂ ਜੀ। ਬਾਕੀ ਕਾਫੀ ਡਿਮਾਂਡ ਆਈ ਸੀਗੀ ਤੇ ਇੱਦਾਂ ਹੋ ਸਕਦਾ ਤੁਸੀਂ ਡਿਮਾਂਡ ਪਾਓ ਤੇ ਆਪਾਂ ਪੂਰੀ ਕਰੀਏ ਨਾ, ਤਾਂ ਕਰਕੇ ਆਪਾਂ ਤੁਹਾਡੇ ਵਾਸਤੇ ਇੱਕ ਪਲਾਟ ਵੀ ਲੈ ਕੇ ਪਹੁੰਚੇ ਹਾਂ, ਉਹਦੀ ਗੱਲ ਵੀ ਅੱਗੇ ਕਰਦੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਪਹਿਲੀ ਵਾਰ ਜੇ ਤੁਸੀਂ ਚੈਨਲ ਤੇ ਆਏ ਹੋ ਤਾਂ ਨੀਚੇ ਇੱਕ Subscribe ਦਾ ਬਟਨ ਹੈ, ਉਹਨੂੰ ਕਲਿੱਕ ਲਾਜ਼ਮੀ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਆਲ ਤੇ ਸੈੱਟ ਕਰਕੇ ਲਾਜ਼ਮੀ ਕਲਿੱਕ ਕਰ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਇਆ ਕਰੂਗਾ ਜੀ। ਜੇ ਆਪਣੀ ਆਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਵੀ ਕਲਿੱਕ ਲਾਜ਼ਮੀ ਕਰ ਦਿਓ। ਤੇ ਤੁਸੀਂ ਵੀ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ 'ਚੋਂ, ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਵੀ ਮਕਾਨ, ਘਰ, ਕੋਠੀ, ਪਲਾਟ ਕੁਛ ਵੀ ਹੈ ਜੀ ਵੇਚਣ ਵਾਸਤੇ, ਤੁਸੀਂ ਐਡ ਕਰਵਾਉਣੀ ਹੈ ਚੈਨਲ ਤੇ ਕਰਵਾ ਸਕਦੇ ਹੋ। ਉੱਪਰ ਹਮੇਸ਼ਾ ਨੰਬਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਸਾਰੇ ਜਣੇ ਨੋਟ ਕਰ ਲਓ। ਕਿਸੇ ਨੇ ਵੀ ਐਡ ਕਰਾਉਣੀ ਹੈ ਤੁਹਾਡੇ ਰਿਸ਼ਤੇਦਾਰਾਂ ਲਈ, ਤੁਹਾਡੇ ਕੋਲੇ ਕੋਈ ਮਕਾਨ ਘਰ ਹੈ, ਤੁਹਾਡੇ ਰਿਸ਼ਤੇਦਾਰਾਂ ਕੋਲੇ ਹੈ, ਯਾਰਾਂ ਮਿੱਤਰਾਂ ਕੋਲੇ, ਆਪਣੇ ਫਰੈਂਡ ਸਰਕਲ 'ਚ ਕਿਸੇ ਕੋਲੇ ਹੁੰਦਾ ਜੀ, ਤੁਸੀਂ ਨੋਟ ਕਰ ਲਿਆ ਕਰੋ ਤੇ ਅੱਗੇ ਨੰਬਰ ਦੇ ਵੀ ਦਿਆ ਕਰੋ ਜੀ। ਸਾਰਿਆਂ ਦੀ ਮਦਦ ਕਰਨੀ ਚਾਹੀਦੀ ਹੈ ਜੀ। ਤੇ ਹੁਣ ਆਪਾਂ ਲੈ ਕੇ ਪਹੁੰਚੇ ਹਾਂ ਜਿਹੜਾ ਪਲਾਟ, ਉਹਦੀ ਗੱਲ ਕਰਦੇ ਹਾਂ। ਆਪਣੇ ਕੋਲੇ ਪਲਾਟ ਵੀਹ ਮਰਲੇ ਜਗ੍ਹਾ ਦਾ ਪਹੁੰਚੇਗਾ, ਵੀਹ ਮਰਲੇ ਟੋਟਲ ਆਪਾਂ ਨੂੰ ਜਗ੍ਹਾ ਮਿਲ ਜੂਗੀ ਤੇ ਵਿੱਚ ਬੋਰ ਵੀ ਹੋਇਆ ਤੇ ਮੱਛੀ ਮੋਟਰ ਪਾਈ ਹੋਈ ਹੈ, ਸੌ ਫੁੱਟ ਤੇ ਹੈਗੀ ਹੈ ਜੀ। ਤੇ ਇਹਨਾਂ ਨੇ ਵੀਹ ਮਰਲੇ ਕਿਹਾ ਤੇ ਚਾਲੀ ਹਜ਼ਾਰ ਪਰ ਮਰਲੇ ਦਾ ਰੇਟ ਇਹਨਾਂ ਨੇ ਲਗਾਇਆ ਗਾ, ਚਾਲੀ ਹਜ਼ਾਰ ਪਰ ਮਰਲਾ, ਠੀਕ ਹੈ ਜੀ। ਤੇ ਵਿੱਚ ਵੀਹ ਦਰਖਤ ਵੀ ਲੱਗੇ ਹੋਏ ਆ। ਇਹਨਾਂ ਨੇ ਫੋਟੋਆਂ ਖਿੱਚ ਕੇ ਭੇਜੀਆਂ, ਤੁਸੀਂ ਫੋਟੋਆਂ ਦੇਖ ਰਹੇ ਹੋ। ਆਪਣੇ ਕੋਲੇ ਜਿਹੜਾ ਆਹ ਪਲਾਟ ਪਹੁੰਚੇਗਾ ਜੇਤੋ ਦੇ ਲਾਗੇ ਇਹਨਾਂ ਦਾ ਪਿੰਡ ਹੈ ਜੀ, ਉੱਥੇ ਆਹ ਪਲਾਟ ਹੈ, ਡਿਸਟ੍ਰਿਕਟ ਫਰੀਦਕੋਟ ਹੈ। ਕਾਫੀ ਮੇਰੇ ਕੋਲੇ ਫੋਨ ਵੀ ਆਏ ਸੀਗੇ ਚਾਰ ਪੰਜ, ਤੇ ਕਮੈਂਟ ਤਾਂ ਕਾਫੀ ਆਏ ਸੀਗੇ ਤੇ ਵੱਟਸਅੱਪ ਤੇ ਮੈਸੇਜ ਵੀ ਕਾਫੀ ਕਰ ਰੱਖੇ ਸੀਗੇ ਵੀ ਸਾਨੂੰ ਪਲਾਟ ਚਾਹੀਦਾ ਕੋਈ ਜੇਤੋ ਦੇ ਲਾਗੇ ਤਾਗੇ ਹੋਵੇ। ਤੇ ਕਹਿੰਦੇ ਸੀਗੇ ਅਸੀਂ ਕੋਠੀ ਪਾਉਣੀ ਆ ਜਾਂ ਮਕਾਨ ਪਾਉਣਾ, ਉਹ ਆਪਦੀ ਸ਼ਰਤ ਹੈ ਜੀ, ਕੋਠੀ ਪਾਉਣੀ ਆ ਕੋਠੀ ਪਾ ਲਿਓ, ਮਕਾਨ ਪਾਉਣਾ ਮਕਾਨ ਪਾ ਲਿਓ। ਅੱਜ ਕੱਲ੍ਹ ਤਾਂ ਮਕਾਨ ਕੋਠੀ ਵਰਗੇ ਹੁੰਦੇ ਹੈਗੇ। ਤੇ ਪਾਉਣਾ ਤੁਸੀਂ ਤਾਂ ਗੱਲ ਮਾਲਕ ਨਾਲ ਕਰ ਸਕਦੇ ਹੋ। ਦੋ ਨੰਬਰ ਇਹਨਾਂ ਨੇ ਦਿੱਤੇ ਆ, ਦੋਵੇਂ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ। ਇੱਕ ਨੰਬਰ ਤਾਂ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ ਅਠਾਨਵੇਂ ਸੱਤ ਸੌ ਛੱਬੀ ਤੇ ਇਕਿਆਸੀ ਸੱਤ ਸੌ ਪਝੱਤਰ। ਜਿਹੜਾ ਦੂਜਾ ਨੰਬਰ ਹੈ ਨੜਿਨਵੇਂ ਅੱਠ ਸੌ ਪਚਾਸੀ ਇਕਿਆਸੀ ਸੱਤ ਸੌ ਚੁਹੱਤਰ। ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਦੋਵੇਂ ਨੰਬਰ ਤੁਹਾਨੂੰ ਮਿਲ ਗਏ ਤੇ ਦੋਵੇਂ ਨੰਬਰਾਂ ਚੋਂ ਕਿਸੇ ਵੀ ਨੰਬਰ ਤੇ ਫੋਨ ਕਰ ਲਿਓ। ਤਾਂ ਮੈਨੂੰ ਦੱਸਿਓ ਜਰੂਰ ਵੀਡੀਓ ਦੀ ਗੱਲਬਾਤ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਜੇ ਕਿਸੇ ਨੂੰ ਪਹਿਲਾਂ ਵਾਲਾ ਮਕਾਨ ਪਸੰਦ ਆਏਗਾ, ਮਕਾਨ ਤੇ ਮਕਾਨ ਵਾਲੇ ਮਾਲਕ ਨੂੰ ਗੱਲ ਕਰ ਲਿਓ, ਮਕਾਨ ਵਾਲੇ ਮਾਲਕ ਨੂੰ ਫੋਨ ਕਰ ਲਿਓ, ਜਾਂ ਫਿਰ ਪਲਾਟ ਵਧੀਆ ਲੱਗਿਆ, ਤੁਸੀਂ ਕੋਠੀ ਘਰ ਮਕਾਨ ਪਾਉਣਾ ਤਾਂ ਤੁਸੀਂ ਪਲਾਟ ਵਾਲੇ ਮਾਲਕ ਨਾਲ ਗੱਲ ਕਰ ਸਕਦੇ ਹੋ। ਠੀਕ ਹੈ ਜੀ, ਬਾਕੀ ਗੱਲਬਾਤ ਪੂਰੀ ਹੋ ਗਈ ਜੀ। ਤੇ ਲਾਈਕ ਕਰਨਾ ਨਾ ਭੁੱਲਿਓ ਵੀਡੀਓ ਨੂੰ ਤੇ ਕਮੈਂਟ ਕਰਕੇ ਦੱਸਿਓ ਜਰੂਰ ਵੀ ਮਕਾਨ ਤੇ ਪਲਾਟ ਤੁਹਾਨੂੰ ਕਿਵੇਂ ਦਾ ਲੱਗਿਆ। ਠੀਕ ਹੈ ਜੀ, ਜਰੂਰ ਦੱਸਿਓ। ਤੇ ਤੁਹਾਡੇ ਕੋਲੇ ਕੋਠੀ ਘਰ ਮਕਾਨ ਹੈਗਾ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਐਡ ਕਰਵਾ ਸਕਦੇ ਹੋ, ਜਾਂ ਫਿਰ ਤੁਹਾਨੂੰ ਕਿਸੇ ਵੀ ਏਰੀਆ 'ਚ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਕਰੋ ਜੀ ਮੈਨੂੰ, ਤੇ ਆਪਾਂ ਜਲਦੀ ਤੋਂ ਜਲਦੀ ਤੁਹਾਡੇ ਖਾਤਰ ਤੁਹਾਡੇ ਏਰੀਆ 'ਚੋਂ ਜਿਹੋ ਜਿਹੀ ਕੋਠੀ ਵਾਸਤੇ, ਜਿੰਨੇ ਰੇਟ ਦੀ ਕੋਠੀ ਵਾਸਤੇ ਤੁਸੀਂ ਮੰਗ ਪਾਓਗੇ, ਫਰਮਾਇਸ਼ ਕਰੋਗੇ, ਆਪਾਂ ਲੈ ਕੇ ਪਹੁੰਚ ਜਾਵਾਂਗੇ। ਬਾਕੀ ਆਪਾਂ ਹਰ ਰੋਜ਼ ਕਮੈਂਟ ਵੀ ਤੁਹਾਡੇ ਚੈੱਕ ਕਰਦੇ ਹੁੰਦੇ ਹਾਂ, ਕਮੈਂਟ ਤੁਹਾਡੇ ਪੜ੍ਹਦੇ ਹੁੰਦੇ ਹਾਂ ਜੀ ਆਪਾਂ, ਤੇ ਤੁਹਾਡੇ ਕਮੈਂਟ ਅੱਜ ਵੀ ਆਪਾਂ ਪੜ੍ਹਦੇ ਹਾਂ। ਤੁਸੀਂ ਦੇਖੋ, ਪਹਿਲਾ ਕਮੈਂਟ ਆਪਣੇ ਕੋਲੇ ਪਹੁੰਚੇਗਾ ਰਾਣੀ ਅਰੋੜਾ ਦਾ। ਮੇਰੀ ਭੈਣ ਨੇ ਹਰ ਰੋਜ਼ ਕਮੈਂਟ ਕਰਦੇ ਆ, ਇਹਨਾਂ ਨੇ ਕਿਹਾ ਗੁੱਡ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਅਗਲਾ ਜੀ ਨਿਸ਼ਾ, ਇਹਨਾਂ ਨੇ ਕਿਹਾ ਭਾਜੀ ਫਗਵਾੜੇ ਵਿੱਚ ਕੋਈ ਹੋਵੇ ਪੱਚੀ ਤੋਂ ਤੀਹ ਲੱਖ ਤੱਕ, ਐਡਰੈਸ ਨਗਰ ਨਛੱਤਰ ਸਿੰਘ। ਕੋਈ ਗੱਲ ਨਹੀਂ ਜੀ, ਇੱਧਰਲੀ ਸਾਈਡ ਤੋਂ ਕੋਈ ਪਹੁੰਚਿਆ ਤਾਂ ਜ਼ਰੂਰ ਤੁਹਾਨੂੰ ਕਨਫਰਮ ਕਰੂੰਗਾ ਜੀ। ਅਗਲਾ ਬਲਜੀਤ ਕੌਰ ਸੈਣੀ, ਇਹਨਾਂ ਨੇ ਕਿਹਾ ਵੀਰ ਜੀ ਸਾਨੂੰ ਪਹਿਲਾਂ ਲੋਕੇਸ਼ਨ ਦੱਸੋ ਜੀ, ਆਹ ਕਿੱਥੇ ਹੈ? ਆਹ ਲੋਕੇਸ਼ਨ ਇਹਦੇ ਵਿੱਚ ਦੱਸਿਆ ਹੋਇਆ ਜੀ, ਵਿੱਚ ਤੁਸੀਂ ਚੈੱਕ ਕਰੋਗੇ, ਵਿੱਚ ਮਾਲਕ ਦਾ ਨੰਬਰ ਵੀ ਹੈ ਤੇ ਲੋਕੇਸ਼ਨ ਵੀ ਦੱਸੀ ਹੋਈ ਹੈ, ਸਾਰਾ ਕੁਝ ਦੱਸਿਆ ਜਿਹੜਾ ਵੀ ਕੁਝ ਮਕਾਨ ਬਾਰੇ ਹੁੰਦਾ ਹੈਗਾ, ਤੁਸੀਂ ਗੱਲ ਕਰੋ ਜੀ। ਰਾਜ ਰਾਣੀ ਮੇਰੀ ਭੈਣ ਨੇ, ਇਹਨਾਂ ਨੇ ਕਮੈਂਟ ਪਾਇਆ, ਇਹਨਾਂ ਨੇ ਪੰਜ ਛੇ ਲੱਖ ਤੱਕ ਜਲੰਧਰ ਬਾਈਪਾਸ ਸਾਈਡ ਕਿਹਾ ਇਹਨਾਂ ਨੇ ਕੋਈ ਮਕਾਨ ਹੋਵੇ ਆ ਪੰਜ ਤੋਂ ਛੇ ਲੱਖ ਦੇ ਵਿੱਚ। ਚਲੋ ਦੇਖਦੇ ਹਾਂ ਜੀ, ਕੋਈ ਗੱਲ ਨਹੀਂ, ਕੋਈ ਪਹੁੰਚਿਆ ਤਾਂ ਜ਼ਰੂਰ ਦੱਸਾਂਗੇ ਜੀ। ਅੰਸ਼ ਬੁਟੀਕ, ਇਹਨਾਂ ਨੇ ਕਿਹਾ ਦੋਨੋਂ ਕੋਠੀਆਂ ਬਹੁਤ ਸੋਹਣੀਆਂ ਨੇ ਵੀਰ ਜੀ। ਹਾਂਜੀ, ਕੋਠੀਆਂ ਤਾਂ ਬਹੁਤ ਚੰਗੀਆਂ ਨੇ ਤੇ ਦੋਵੇਂ ਕੋਠੀਆਂ ਦੇ ਨਾਲ ਸਮਾਨ ਵਿਕਾਊ ਹੈ ਜੀ। ਜੇ ਤੁਸੀਂ ਆਪਣੀ ਕੱਲ੍ਹ ਵਾਲੀ ਵੀਡੀਓ ਨਹੀਂ ਦੇਖੀ, ਜਿੰਨੇ ਦੇਖ ਰਹੇ ਹੋ ਕੱਲ੍ਹ ਵਾਲੀ ਵੀਡੀਓ ਵੀ ਚੈੱਕ ਕਰੋ, ਉਹਦੇ ਵਿੱਚ ਆਪਾਂ ਦੋ ਕੋਠੀਆਂ ਬਹੁਤ ਸੋਹਣੀਆਂ ਤਿਆਰ ਕੀਤੀਆਂ ਹੋਈਆਂ ਤੇ ਸਾਰਾ ਸਮਾਨ ਜਿੰਨਾ ਵਿੱਚ ਹੈਗਾ, ਫਰਿੱਜ, ਏਸੀ, ਕੂਲਰ, ਪੱਖੇ, ਸਾਰਾ ਕੁਝ ਨਾਲ ਦੇਣਾ ਹੈ, ਉਹ ਤੁਸੀਂ ਵੀ ਜ਼ਰੂਰ ਚੈੱਕ ਕਰਿਓ। ਬਾਕੀ ਕਮੈਂਟ ਬਸ ਅੱਜ ਇੰਨੇ ਜੀ, ਤੇ ਜਲਦੀ ਆਪਾਂ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸੋ, ਤੇ ਮਿਲਦੇ ਹਾਂ ਜਲਦੀ ਜੀ।